ਮੇਰੀ ਮਾਂ ਕਹਿੰਦੀ ਹੁੰਦੀ ਹੈ ਵੀਰੇ ਇੱਕ ਗੱਲ ਵੀ ਕੱਪੜੇ ਮੈਲੇ ਪਾ ਲਈ ਹੈ ਨਾ, ਪਰ ਇੱਥੇ ਮੈਲ ਨਾ ਰੱਖੀ, ਇੱਥੇ ਸਫਾਈ ਹੋਣੀ ਚਾਹੀਦੀ ਆ। ਬੰਦਾ ਜੇ ਦਿਲੋਂ ਸਾਫ਼ ਆ, ਮਤਲਬ ਦਿਲੋਂ ਵਧੀਆ, ਉਹ ਬੰਦਾ ਮਤਲਬ ਹੀਰਾ ਬੰਦਾ। ਜਿਹੜੀ ਆ ਜਿੰਨ ਜਿੰਨੀ ਤਰੱਕੀ ਕੀਤੀ ਹੈ ਸਾਇੰਸ ਨੇ, ਉਨੀ ਜ਼ਿਆਦਾ ਲੋਕਾਂ ਦੀ ਬੁੱਧੀ ਮਾਰੀ ਹੈ।
ਕੀ ਹੈ ਵੀ ਹਰ ਇੱਕ ਬੰਦਾ ਕਹਿੰਦਾ ਜ਼ਿੰਦਗੀ ਦੇ ਸਫ਼ਰ 'ਚ ਨਾ ਮੈਂ ਖੁਸ਼ ਹਾਂ, ਹੈ ਨਾ?
ਹਾਂਜੀ
ਹਰ ਇੱਕ ਬੰਦਾ ਇਹ ਚੀਜ਼ ਕਹਿ ਤਾਂ ਦਿੰਦਾ, ਪਰ ਅੰਦਰ ਉਹਨੂੰ ਨਹੀਂ ਪਤਾ ਉਹਦੇ ਕੀ ਕੀ ਕੁਝ ਚੱਲ ਰਿਹਾ ਹੁੰਦਾ।
ਹਾਂਜੀ। ਗੱਲ ਪਤਾ ਕੀ ਹੈ ਭਾਜੀ, ਜੇ ਆਪਾਂ ਕਿਸੇ ਨੂੰ ਦੁੱਖ ਦੱਸਦੇ ਹਾਂ ਅਤੇ ਅਗਲਾ ਦੁੱਖ ਵੰਡਾਉਣ ਦੀ ਬਜਾਏ ਉਹ ਦੁੱਖ ਨੂੰ ਹੋਰ ਵਧਾ ਦਿੰਦਾ ਹੈ ਨਾ।
ਹੂੰ
ਇਸ ਤੋਂ ਵਧੀਆ ਕਿ ਬੰਦਾ ਆਪਦੇ ਦੁੱਖ ਨਾ ਆਪਦੇ ਅੰਦਰ ਰੱਖੇ। ਜਿਨ੍ਹਾਂ ਨੇ ਅਸਲ ਮੇ ਦੇਖੀ ਆ, ਉਹਨਾਂ ਨੂੰ ਅਹਿਸਾਸ ਪਤਾ ਗਰੀਬੀ ਦਾ, ਜਿਨ੍ਹਾਂ ਨੇ ਛੱਤਾਂ ਚੋਂਦੀਆਂ ਦੇਖੀਆਂ ਨੇ ਹੈ ਨਾ, ਅਤੇ ਜਿਨ੍ਹਾਂ ਨੇ ਆਪਦੇ ਮਾਂ ਪਿਓ ਨੂੰ ਕੰਮ ਕਰਦਾ ਦੇਖਿਆ, ਅਤੇ ਅਸਲ ਉਹਨਾਂ ਨੂੰ ਗਰੀਬੀ ਪਤਾ ਵੀ ਗਰੀਬੀ ਕੀ ਹੁੰਦੀ ਹੈ।
ਹੂੰ ਮੈਂ ਆਪਣੀ ਜ਼ਿੰਦਗੀ 'ਚ ਐਵੇਂ ਕੀਤਾ, ਮੈਂ ਆਪਣੀ ਜ਼ਿੰਦਗੀ 'ਚ ਉਵੇਂ ਰਿਹਾ।
ਹਾਂਜੀ।
ਅਸਲ ਜ਼ਿੰਦਗੀ ਦਾ ਮਤਲਬ ਕੀ ਹੁੰਦਾ?
ਜ਼ਿੰਦਗੀ ਹੈਗੀ ਉਹ ਸੰਘਰਸ਼ ਆ ਵੀਰੇ, ਜਨਮ ਤੋਂ ਲੈ ਕੇ ਮੌਤ ਤੱਕ ਬੰਦਾ ਲੜਦਾ ਹੀ ਰਹਿੰਦਾ।
ਐਜ਼ ਅ ਰਾਈਟਰ ਤੁਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੇਰਾ ਸਾਹਿਤ, ਪੰਜਾਬੀ ਸਾਹਿਤ 'ਚ ਇੱਕ ਨਾਮ ਹੋਵੇ ਹੈ ਨਾ ਵੀਰੇ, ਅਤੇ ਵੀ ਮਰ ਗਿਆਂ ਤੋਂ ਬਾਅਦ ਵੀ ਦੁਨੀਆ ਯਾਦ ਰੱਖੇ ਵੀ ਇਹੋ ਜਿਹੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਲਿਖਣੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇਹੋ ਜਿਹੇ ਇਨਫਲੂਐਂਸਰ ਦੇ ਨਾਲ ਜਾਂ ਫਿਰ ਇਹੋ ਜਿਹੇ ਰਾਈਟਰ ਦੇ ਨਾਲ ਜੋ ਸਾਡੇ ਨਾਲ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ ਇਮਾਮ ਦੇ ਨਾਲ। ਸਤਿ ਸ਼੍ਰੀ ਅਕਾਲ ਇਮਾਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਤੁਸੀਂ ਦੱਸੋ ਵੀਰੇ, ਠੀਕ ਠਾਕ ਹੋ?
ਬਸ ਵਧੀਆ ਇਮਾਨ। ਅੱਛਾ ਇਮਾਨ, ਗੱਲ ਕਰੀਏ ਕਿਵੇਂ ਦਾ ਰਿਹਾ ਜ਼ਿੰਦਗੀ ਦਾ ਸਫ਼ਰ ਪਹਿਲਾਂ ਦਾ?
ਜ਼ਿੰਦਗੀ ਦਾ ਸਫ਼ਰ ਤਾਂ ਬਸ ਵੀਰੇ ਗੁਜ਼ਰ ਰਹੇ ਹਾਂ, ਹਜੇ ਤਾਂ ਹਾਲਾਤਾਂ 'ਚੋਂ ਲੰਘ ਰਹੇ ਹਾਂ, ਅਤੇ ਕਹਿ ਦਈਏ ਵੀ ਜ਼ਿਆਦਾ ਚੰਗਾ ਨਹੀਂ ਰਿਹਾ ਅਤੇ ਬਸ ਸਹੀ ਆ, ਮਤਲਬ ਖੁਸ਼ ਹਾਂ, ਰੱਬ ਦੀ ਰਜ਼ਾ 'ਚ ਖੁਸ਼ ਹਾਂ, ਜੋ ਵੀ ਚੱਲ ਰਿਹਾ ਵਧੀਆ, ਸ਼ੁਕਰ ਹੈ ਜੀ।
ਹੂੰ ਇਮਾਨ, ਮੈਂ ਇੱਕ ਚੀਜ਼ ਦੇਖੀ ਹੈ ਵੀ ਹਰ ਇੱਕ ਬੰਦਾ ਕਹਿੰਦਾ ਜ਼ਿੰਦਗੀ ਦੇ ਸਫ਼ਰ 'ਚ ਨਾ ਮੈਂ ਖੁਸ਼ ਹਾਂ, ਹੈ ਨਾ?
ਹਾਂਜੀ
ਹਰ ਇੱਕ ਬੰਦਾ ਇਹ ਚੀਜ਼ ਕਹਿ ਤਾਂ ਦਿੰਦਾ, ਪਰ ਅੰਦਰ ਉਹਨੂੰ ਨਹੀਂ ਪਤਾ ਉਹਦੇ ਕੀ ਕੀ ਕੁਝ ਚੱਲ ਰਿਹਾ ਹੁੰਦਾ।
ਹਾਂਜੀ। ਪਰ ਗੱਲ ਪਤਾ ਕੀ ਹੈ ਭਾਜੀ, ਜੇ ਆਪਾਂ ਕਿਸੇ ਨੂੰ ਦੁੱਖ ਦੱਸਦੇ ਹਾਂ ਅਤੇ ਅਗਲਾ ਦੁੱਖ ਵੰਡਾਉਣ ਦੀ ਬਜਾਏ ਉਹ ਦੁੱਖ ਨੂੰ ਹੋਰ ਵਧਾ ਦਿੰਦਾ ਹੈ ਨਾ।
ਹੂੰ
ਇਸ ਤੋਂ ਵਧੀਆ ਕਿ ਬੰਦਾ ਆਪਦੇ ਦੁੱਖ ਨਾ ਆਪਦੇ ਅੰਦਰ ਰੱਖੇ, ਮਤਲਬ ਇਕੱਲੇ ਬਹਿ ਕੇ ਰੋ ਰੂ ਲਈਦਾ ਵੀ ਹਾਂ ਹੈ ਨਾ, ਜੋ ਫੀਲ ਕਰਦੇ ਹਾਂ ਵੀ ਚਲੋ ਕਦੇ ਨਾ ਕਦੇ ਟਾਈਮ ਆਊਗਾ, ਚੰਗਾ ਟਾਈਮ ਆਊਗਾ, ਅਤੇ ਬਸ ਉਹਦੀ ਵੇਟ ਕਰਦੇ ਹਾਂ।
ਕੀ ਚੰਗਾ ਟਾਈਮ ਐਵੇਂ ਹੀ ਆ ਜਾਂਦਾ ਬੈਠਣ ਨਾਲ ਜਾਂ ਫਿਰ ਰੱਬ ਨੂੰ ਯਾਦ ਕਰਨ ਨਾਲ?
ਨਹੀਂ, ਮਿਹਨਤ ਕਰਦੇ ਹਾਂ ਵੀਰੇ ਹੈ ਨਾ, ਮਿਹਨਤ ਬਹੁਤ, ਮਿਹਨਤ ਦੇ ਬਸ ਜ਼ੋਰ ਆ ਪੂਰਾ ਵੀ ਐਂ ਕਦੇ ਤਾਂ ਕਦੇ ਰੱਬ ਬਾਂਹ ਫੜੂਗਾ ਹੈ ਨਾ।
ਹੂੰ ਹੂੰ
ਅਮੀਰੀ ਗਰੀਬੀ ਹਾਲਾਤ ਜਿਹੜਾ ਸਾਰਾ ਕੁਛ ਆ ਉੱਪਰ ਵਾਲੇ 'ਤੇ ਡਿਪੈਂਡ ਆ ਵੀ ਹੈ ਨਾ, ਪਤਾ ਨਹੀਂ ਕਦੋਂ ਬਾਂਹ ਫੜ ਲੈਣੀ ਹੈ।
ਮੈਂ ਇੱਕ ਚੀਜ਼ ਪੁੱਛਦਾ ਵੀ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਗਰੀਬੀ ਦੇਖੀ ਆ, ਮੈਂ ਗਰੀਬੀ ਦੇਖੀ ਆ, ਕੀ ਗਰੀਬੀ ਐਵੇਂ ਦੇਖੀ ਜਾਂਦੀ ਆ?
ਬਿਲਕੁਲ।
ਗਰੀਬੀ ਵੀਰੇ ਜਿਨ੍ਹਾਂ ਨੇ ਅਸਲ ਮੇ ਦੇਖੀ ਆ ਉਹਨਾਂ ਨੂੰ ਅਹਿਸਾਸ ਪਤਾ ਗਰੀਬੀ ਦਾ, ਜਿਨ੍ਹਾਂ ਨੇ ਛੱਤਾਂ ਚੋਂਦੀਆਂ ਦੇਖੀਆਂ ਨੇ ਹੈ ਨਾ, ਅਤੇ ਜਿਨ੍ਹਾਂ ਨੇ ਆਪਦੇ ਮਾਂ ਪਿਓ ਨੂੰ ਕੰਮ ਕਰਦਾ ਦੇਖਿਆ, ਅਤੇ ਅਸਲ ਉਹਨਾਂ ਨੂੰ ਗਰੀਬੀ ਪਤਾ ਵੀ ਗਰੀਬੀ ਕੀ ਹੁੰਦੀ ਆ।
ਹੂੰ ਅੱਜ ਕੱਲ੍ਹ ਇੰਨੇ ਪੋਡਕਾਸਟ ਚੱਲ ਪਏ ਨੇ, ਹਰ ਇੱਕ ਬੰਦਾ ਜਾ ਕੇ ਕਹਿੰਦਾ ਹੈ ਵੀ ਯਾਰ ਮੈਂ ਆਪਣੀ ਜ਼ਿੰਦਗੀ 'ਚ ਐਵੇਂ ਕੀਤਾ, ਮੈਂ ਆਪਣੀ ਜ਼ਿੰਦਗੀ 'ਚ ਉਵੇਂ ਰਿਹਾ।
ਹਾਂਜੀ। ਹਾਂਜੀ।
ਅਸਲ ਜ਼ਿੰਦਗੀ ਦਾ ਮਤਲਬ ਕੀ ਹੁੰਦਾ?
ਅਸਲ ਜ਼ਿੰਦਗੀ ਦਾ ਮਤਲਬ ਤਾਂ ਸੰਘਰਸ਼ ਹੀ ਆ ਵੀਰੇ ਹੈ ਨਾ, ਵੀ ਆਪਾਂ ਲੜੀਏ, ਵੀ ਆਪ ਆਪਣਾ ਜਿਹੜਾ ਜੋ ਵੀ ਆਪਦੇ ਵੱਲੋਂ ਆਪਾਂ ਪੂਰਾ ਸੌ ਪਰਸੈਂਟ ਦੇਈਏ। ਜ਼ਿੰਦਗੀ ਹੈਗੀ ਉਹ ਸੰਘਰਸ਼ ਆ ਵੀਰੇ, ਜਨਮ ਤੋਂ ਲੈ ਕੇ ਮੌਤ ਤੱਕ ਬੰਦਾ ਲੜਦਾ ਹੀ ਰਹਿੰਦਾ, ਅਤੇ ਬੰਦੇ ਨੂੰ ਮਤਲਬ ਇੱਕ ਤਰ੍ਹਾਂ ਦਾ ਵੀ ਪੋਜ਼ੀਟਿਵ ਹੋ ਕੇ ਜੋ ਵੀ ਆ ਹਾਲਾਤਾਂ ਨਾਲ ਲੜਨਾ ਹੀ ਪੈਂਦਾ, ਇਹੀ ਜ਼ਿੰਦਗੀ ਆ ਵੀਰੇ।
ਬੰਦੇ ਨੂੰ ਬੋਲ ਕੇ ਦੱਸਿਆ ਜਾਂਦਾ ਸਭ ਕੁਝ, ਜਿਵੇਂ ਹੁਣ ਪੋਡਕਾਸਟ ਚੱਲਦੇ ਨੇ, ਤੁਸੀਂ ਦੇਖਿਆ ਹੋਣਾ ਬੰਦਾ ਕਹਿੰਦਾ ਵੀ ਯਾਰ ਮੇਰੇ ਨਾਲ ਭਾਜੀ ਐਵੇਂ ਹੋਇਆ, ਮੈਂ ਐਵੇਂ ਕੀਤਾ ਤੇ ਐਵੇਂ।
ਹਾਂਜੀ। ਹਾਂਜੀ।
ਇਹ ਚੀਜ਼ਾਂ ਰਿਐਲਿਟੀ 'ਚ ਭਾਵੇਂ ਬੰਦੇ ਨਾਲ ਹੋਈ ਵੀ ਨਾ ਹੋਏ, ਹੈ ਨਾ, ਵੀ ਬੰਦਾ ਹੀ ਦੁਨੀਆ ਸਾਹਮਣੇ ਉਹ ਐਵੇਂ ਦੀ ਪਰਸਨੈਲਿਟੀ ਬਣਦਾ ਵੀ ਮੈਂ ਮੇਰੇ ਵਰਗਾ ਕੋਈ ਹੈ ਨਹੀਂਗਾ।
ਵੀ ਉਹ ਇੱਕ ਜਾਂ ਬਿਲਕੁਲ ਵੀਰੇ, ਜ਼ਿਆਦਾਤਰ ਤਾਂ ਦਿਖਾਵਾ ਹੋ ਗਿਆ ਹੈ ਨਾ ਅੱਜ ਕੱਲ੍ਹ। ਮੈਂ ਆਹ ਕਰਦਾ ਸੀਗਾ, ਅਸੀਂ ਇੰਨੇ ਆਹ ਹਾਲਾਤਾਂ 'ਚੋਂ ਲੰਘੇ ਹਾਂ, ਅਤੇ ਬਈ ਜਿਹੜੇ ਲੰਘੇ ਹੁੰਦੇ ਆ ਉਹ ਤਾਂ ਕਈ ਵਾਰੀ ਸ਼ੋਅ ਵੀ ਨਹੀਂ ਕਰਦੇ, ਦੱਸਦੇ ਵੀ ਨਹੀਂ ਹੈਗੇ, ਆਪਦੀਆਂ ਫੀਲਿੰਗਾਂ ਆਪਦੇ ਅੰਦਰ ਹੀ ਰੱਖ ਲੈਂਦੇ ਨੇ। ਜਿਹੜੇ ਅਸਲ ਗਰੀਬੀ ਨਾਲ ਲੜਦੇ ਆ, ਹਾਲਾਤਾਂ ਨਾਲ ਲੜਦੇ ਆ, ਉਹ ਤਾਂ ਮੂਹਰੇ ਹੀ ਨਹੀਂ ਆਉਂਦੇ ਵੀਰੇ, ਉਹਨਾਂ ਨੂੰ ਤਾਂ ਮੌਕਾ ਹੀ ਨਹੀਂ ਮਿਲਦਾ।
ਐਜ਼ ਅ ਰਾਈਟਰ ਤੁਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ ਹੋ?
ਐਜ਼ ਅ ਰਾਈਟਰ ਵੀਰੇ ਮੈਂ ਜਿੱਦਾਂ ਆਪਣੇ ਵਧੀਆ ਹੈ ਨਾ ਮਸ਼ਹੂਰ ਰਾਈਟਰ ਹੋਏ ਨੇ, ਜਿੱਦਾਂ ਸੁਰਜੀਤ ਪਾਤਰ ਹੋ ਗਏ ਅਤੇ ਆਪਣੇ ਅੰਮ੍ਰਿਤਾ ਪ੍ਰੀਤਮ ਜੀ ਹੋ ਗਏ ਹੈ ਨਾ, ਉਹਨਾਂ ਵਾਂਗ ਵੀ ਮੈਂ ਚਾਹੁੰਦਾ ਵੀ ਮੇਰਾ ਸਾਹਿਤ ਪੰਜਾਬੀ ਸਾਹਿਤ 'ਚ ਇੱਕ ਨਾਮ ਹੋਵੇ ਹੈ ਨਾ ਵੀਰੇ, ਅਤੇ ਵੀ ਮਰ ਗਿਆਂ ਤੋਂ ਬਾਅਦ ਵੀ ਦੁਨੀਆ ਯਾਦ ਰੱਖੇ ਵੀ ਇਹੋ ਜਿਹੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਲਿਖਣੀਆਂ ਨੇ ਵੀ ਜਿਨ੍ਹਾਂ ਨੂੰ ਲੋਕ ਪਿਆਰ ਕਰਨ।
ਹੂੰ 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 ਲੋਕ ਪਿਆਰ ਕਰਨ।
ਹਾਂਜੀ।
ਸੁਰਜੀਤ ਪਾਤਰ ਦੀ ਗੱਲ ਕੀਤੀ ਤੁਸੀਂ, ਹੈ ਨਾ?
ਹਾਂਜੀ।
ਤੁਸੀਂ ਉਹਨਾਂ ਰਾਈਟਰਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਮੈਂ ਦੇਖਿਆ ਨਾ ਵੀ ਅੱਜ ਕੱਲ੍ਹ ਉਹ ਰਾਈਟਰਾਂ ਨੂੰ ਨਹੀਂ ਲੋਕੀ ਸੁਣਦੇ, ਹੈ ਨਾ?
ਬਿਲਕੁਲ ਜੀ।
ਬਹੁਤ ਬੰਦੇ ਸੀਗੇ ਜਿਹੜੇ ਸੁਰਜੀਤ ਪਾਤਰ ਨੂੰ ਸੁਣਦੇ ਸੀਗੇ, ਮੈਂ ਵੀ ਸੁਣਦਾ ਰਿਹਾ, ਤੁਸੀਂ ਵੀ ਸੁਣਦੇ ਹੋ, ਹੈ ਨਾ?
ਹਾਂਜੀ। ਬਿਲਕੁਲ ਜੀ।
ਹੋਰ ਵੀ ਬਹੁਤ ਬੰਦੇ ਨੇ ਜਿਹੜੇ ਸੁਣਦੇ ਨੇ, ਪਰ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਪਤਾ ਹੋਏਗਾ?
ਆਉਣ ਵਾਲੀ ਜਨਰੇਸ਼ਨ ਤਾਂ ਵੀਰੇ ਹੁਣ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਚੀਜ਼ਾਂ ਪਸੰਦ ਕਰਦੇ ਆ ਲੋਕ ਹੈ ਨਾ, ਕੀ ਕੁਛ ਚੱਲਦਾ ਪਿਆ। ਆਉਣ ਵਾਲੀ ਜਨਰੇਸ਼ਨ ਨੂੰ ਤਾਂ ਪਤਾ ਹੀ, ਨਾਮ ਵੀ ਨਹੀਂ ਪਤਾ ਹੋਣਾ ਉਹਨਾਂ ਚੀਜ਼ਾਂ ਦੇ, ਉਹਨਾਂ ਰਾਈਟਰਾਂ ਦੇ ਹੈ ਨਾ, ਜਿਹੜੇ ਆਪਣੇ ਲਈ ਬਹੁਤ ਕੁਛ ਲਿਖ ਗਏ ਹੈ ਨਾ, ਪੰਜਾਬ ਬਾਰੇ ਆਪਣੇ ਜੋ ਵੀ ਆ ਇਤਿਹਾਸ ਨਹੀਂ ਪਤਾ ਹੈ ਨਾ ਜ਼ਿਆਦਾਤਰ ਲੋਕਾਂ ਨੂੰ ਵੀਰੇ। ਅਤੇ ਆਉਣ ਵਾਲੀ ਜਨਰੇਸ਼ਨ ਮੈਨੂੰ ਤਾਂ ਲੱਗਦਾ ਵੀ ਦੋ ਚਾਰ ਸਾਲਾਂ ਤੱਕ, ਦਸ ਸਾਲਾਂ ਤੱਕ ਵੀ ਬਹੁਤ ਮਾੜਾ ਹਾਲ ਹੋਊਗਾ।
ਤੁਹਾਨੂੰ ਪਤਾ ਇਤਿਹਾਸ?
ਹਾਂਜੀ ਵੀਰੇ, ਜਿੰਨਾ ਕੁ ਮੈਂ ਪੜ੍ਹਿਆ, ਮਤਲਬ ਜਿੰਨੀ ਕੁ ਮੇਰੀ ਏਜ ਆ ਹੈ ਨਾ, ਆਪਾਂ ਵੀ ਇਤਿਹਾਸ ਨਾਲ ਜੁੜੇ ਹੋਏ ਹਾਂ ਵੀਰੇ।
ਹੂੰ ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਜਾਤਾਂ ਵਗੈਰਾ ਹੋਣਗੀਆਂ ਵੀ ਜਾਂ ਫਿਰ ਲੋਕੀ ਲੜਨਗੇ ਇਸ ਚੀਜ਼ ਪਿੱਛੇ?
ਆਉਣ ਵਾਲੇ ਟਾਈਮ 'ਚ ਵੀਰੇ ਜਿਹੜਾ ਟਾਈਮ ਆ ਨਾ ਆਉਣ ਵਾਲਾ ਵੀ, ਮਤਲਬ ਲੋਕਾਂ ਨੂੰ ਸਮਝ ਬਹੁਤ ਘੱਟ ਗਈ ਵੀਰੇ ਹੈ ਨਾ ਪਹਿਲਾਂ ਨਾਲੋਂ। ਲੋਕ ਇੱਕ ਦੂਜੇ ਤੋਂ ਜਾਤਾਂ ਪਾਤਾਂ ਕੀ ਵੀ ਮਤਲਬ ਐਂ ਹਿਸਾਬ ਲਾ ਲਓ ਵੀ ਇੱਕ ਦੂਜੇ ਦਾ ਵੀ ਪਸੰਦ ਨਹੀਂ ਕਰਦੇ ਵੀ ਹੈ ਨਾ,
ਮੈਂ ਇੱਕ ਚੀਜ਼ ਬੋਲਦਾ, ਅੱਜ ਤੇਰੇ ਹੱਥ 'ਚ ਕੜੀ ਪਾਈ ਆ, ਤੂੰ ਵਧੀਆ ਤਰੀਕੇ ਨਾਲ ਬੈਠਾ ਹਨਾ, ਵਧੀਆ ਕੱਪੜੇ ਪਾਏ ਨੇ, ਤੂੰ ਬੰਦਾ ਵਧੀਆ ਹੋ ਜਾਏਗਾ?
ਹਾਂਜੀ। ਹਾਂਜੀ ਵੀਰੇ, ਬਿਲਕੁਲ ਵੀਰੇ। ਨਹੀਂ ਵੀਰੇ, ਕੱਪੜਿਆਂ ਨਾਲ ਕੋਈ ਬੰਦਾ ਵਧੀਆ ਨਹੀਂ ਹੁੰਦਾ ਵੀਰੇ।
ਹੂੰ
ਬਈ ਮੇਰੀ ਮਾਂ ਕਹਿੰਦੀ ਹੁੰਦੀ ਹੈ ਵੀਰੇ ਇੱਕ ਗੱਲ ਵੀ ਕੱਪੜੇ ਮੈਲੇ ਪਾ ਲਈ ਹੈ ਨਾ, ਪਰ ਇੱਥੇ ਮੈਲ ਨਾ ਰੱਖੀ, ਇੱਥੇ ਸਫਾਈ ਹੋਣੀ ਚਾਹੀਦੀ ਆ। ਬੰਦਾ ਜੇ ਦਿਲੋਂ ਸਾਫ਼ ਆ, ਮਤਲਬ ਦਿਲੋਂ ਵਧੀਆ, ਉਹ ਬੰਦਾ ਮਤਲਬ ਹੀਰਾ ਬੰਦਾ, ਕੱਪੜੇ ਚਾਹੇ ਮੈਲੇ ਹੋਣ। ਬਾਬਾ ਫਰੀਦ ਜੀ ਕੱਪੜੇ ਸੋਹਣੇ ਥੋੜ੍ਹੇ ਹੁੰਦੇ ਸੀ ਯਾਰ, ਹੈ ਨਾ ਵੀਰੇ?
ਹੂੰ
ਅਤੇ ਬਸ ਇਹੀ ਚੀਜ਼ਾਂ ਨੇ, ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ।
ਇੱਕ ਚੀਜ਼ ਹੋਰ ਵੀ, ਅੱਜ ਕੱਲ੍ਹ ਜ਼ਿੰਦਗੀ 'ਚ ਨਾ ਲੋਕੀ ਪਿਆਰ ਵਗੈਰਾ ਕਹਿੰਦੇ ਆ, ਪਿਆਰ ਹੁੰਦਾ ਯਾਰ, ਉਹ ਇੱਕ ਅਟਰੈਕਸ਼ਨ ਆ, ਠੀਕ ਹੈ।
ਬਿਲਕੁਲ ਵੀਰੇ। ਹਾਂਜੀ ਵੀਰੇ।
ਪਿਆਰ ਦਾ ਅਸਲੀ ਮਤਲਬ ਉਹ ਨਹੀਂ ਹੁੰਦਾ ਵੀ ਪਿਆਰ। ਹੁਣ ਤੁਸੀਂ ਆਓ, ਤੁਹਾਡਾ ਗੱਲ ਅਰੇਂਜ ਮੈਰਿਜ ਹੋ ਰਹੀ ਹੈ, ਤੁਹਾਨੂੰ ਉਹਦੇ ਨਾਲ ਵੀ ਪਿਆਰ ਹੋ ਸਕਦਾ, ਹੋ ਸਕਦਾ ਕਿ ਨਹੀਂ?
ਹਾਂਜੀ। ਹਾਂਜੀ। ਇਹ ਪਿਆਰ ਤਾਂ ਵੀਰੇ ਹੈ ਨਾ ਹੋ ਸਕਦਾ ਵੀਰੇ, ਪਿਆਰ ਹੋ ਸਕਦਾ ਮਤਲਬ ਹੈ ਨਾ।
ਹੂੰ ਅੱਜ ਕੱਲ੍ਹ ਬੰਦਾ ਪਤਾ ਕੀ ਕਹਿੰਦਾ, ਯਾਰ ਮੈਂ ਕਰਾਣੀ ਲਵ ਮੈਰਿਜ ਹੈ, ਅਰੇਂਜ ਮੈਂ ਕਰਾਣੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਕਿਉਂ ਇਹ ਚੀਜ਼ਾਂ ਕਿਉਂ ਰਹਿ ਗਈਆਂ ਨੇ ਵੀ? ਹਾਂ, ਜਦੋਂ ਘਰ ਪਹਿਲਾਂ ਹੁੰਦਾ ਸੀ ਨਾ ਵੀ, ਮੈਂ ਇੱਕ ਚੀਜ਼ ਦੱਸਦਾ, ਪਹਿਲਾਂ ਲੋਕਾਂ 'ਚ ਸ਼ਰਮ ਸੀਗੀ।
ਬਿਲਕੁਲ ਵੀਰੇ।
ਪਹਿਲਾਂ ਜਦੋਂ ਅਰੇਂਜ ਮੈਰਿਜ ਵੀ ਹੁੰਦੀ ਸੀ ਨਾ, ਲੋਕਾਂ ਨੂੰ ਡਰ ਹੁੰਦਾ ਸੀਗਾ ਸਾਰਾ ਕੁਝ।
ਹਾਂਜੀ। ਬਿਲਕੁਲ।
ਅੱਜ ਲਵ ਮੈਰਿਜ ਕਰਕੇ ਮੈਂ ਇਹ ਨਹੀਂ ਕਹਿੰਦਾ ਵੀ ਪਿਆਰ ਨਾ ਕਰੋ, ਕਰੋ, ਠੀਕ ਹੈ, ਪਰ ਅੱਜ ਉਹ ਸ਼ਰਮ ਨਹੀਂ ਰਹੀ।
ਬਿਲਕੁਲ ਵੀਰੇ। ਬਿਲਕੁਲ ਵੀਰੇ। ਪਹਿਲਾਂ ਤਾਂ ਐਂ ਹੁੰਦਾ ਸੀਗਾ ਵੀਰੇ ਹੈ ਨਾ, ਇਕੱਠੇ ਪਰਿਵਾਰ ਬਹਿੰਦਾ ਸੀਗਾ, ਮੈਂਬਰ ਬਹਿੰਦੇ ਸੀ ਹੈ ਨਾ, ਲੇਡੀਜ਼ ਹੁੰਦੀਆਂ ਸੀਗੀਆਂ ਵੀ ਮਤਲਬ ਇੰਨੀ ਸ਼ਰਮ ਹੁੰਦੀ ਸੀ, ਸਿਰ ਢੱਕ ਕੇ ਜਾਂ ਜੋ ਵੀ ਸੀਗਾ ਕਲਚਰ ਸੀਗਾ ਆਪਣਾ ਹੈ ਨਾ। ਉਹ ਚੀਜ਼ਾਂ ਯਾਰ ਵੀਰੇ ਮੈਂ ਵਧੀਆ ਮੰਨਦਾ ਵੀ ਜੋ ਸਮਾਂ ਸੀਗਾ ਹੈ ਨਾ, ਆਪਾਂ ਕਹਿ ਦਿੰਦੇ ਹਾਂ ਵੀ ਕੁੜੀ ਮੁੰਡਾ ਬਰਾਬਰ ਨੇ, ਅੱਜ ਕੁੜੀ ਪੈਂਟਾਂ ਸ਼ਰਟਾਂ ਪਾ ਰਹੀ ਹੈ ਹੈ ਨਾ, ਕੋਈ ਚੱਕਰ ਨਹੀਂ ਹੈ ਨਾ। ਪਰ ਜਿਹੜਾ ਪਹਿਲਾਂ ਸਮਾਂ ਸੀ, ਸੰਗ ਸ਼ਰਮ ਸੀਗੀ, ਉਹ ਚੀਜ਼ ਹੋਣੀ ਚਾਹੀਦੀ ਹੈ ਵੀਰੇ। ਅੱਜ ਕੱਲ੍ਹ ਜਿਵੇਂ ਨੰਗੇਜ ਵੱਧ ਰਿਹਾ ਹੈ ਨਾ, ਪਸੰਦ ਕਰ ਰਹੇ ਨੇ ਲੋਕ ਗਲਤ ਚੀਜ਼ਾਂ ਇੰਸਟਾ 'ਤੇ, ਆਪਾਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਫੈਲਾ ਰਹੇ ਨੇ ਉਹ ਚੀਜ਼ਾਂ।
ਇੱਕ ਚੀਜ਼ ਦੇਖੀ ਆ, ਜਿਹੜੀ ਲਵ ਮੈਰਿਜ ਤੇ ਘਰੇ ਆਉਂਦੀ ਹੈ ਨਾ, ਹੈ ਨਾ, ਵਿਆਹ ਕੇ ਘਰੇ ਆਉਂਦੀ ਹੈ ਕੋਈ ਕੁੜੀ, ਉਹਦੇ ਕੀ ਕਹਿੰਦੀ ਹੈ?
ਹਾਂਜੀ।
ਆਪਣੀ ਸੱਸ ਨੂੰ ਕਹੀ ਤੂੰ ਕੰਮ ਕਰ, ਮੈਂ ਬਹਿ ਕੇ ਰੋਟੀ ਖਾਵਾਂਗੀ, ਹੈ ਨਾ।
ਬਿਲਕੁਲ ਵੀਰੇ। ਬਿਲਕੁਲ ਜੀ। ਬਿਲਕੁਲ ਵੀਰੇ।
ਇਹ ਚੀਜ਼ਾਂ ਯਾਰ ਅੱਜ ਕੱਲ੍ਹ ਬਹੁਤ ਦੇਖਣ ਨੂੰ ਮਿਲੇ, ਮਤਲਬ ਜਿਹੜੀ ਸੰਗ ਸ਼ਰਮ ਸੀਗੀ ਨਾ, ਉਹ ਸਾਰੀ ਖਤਮ ਹੋ ਚੁੱਕੀ ਆ। ਜੀ ਸੀਗਾ ਨਾ ਜਿਹੜਾ ਸ਼ਬਦ ਜੀ ਬੋਲਦੇ ਸੀ, ਹਾਂਜੀ, ਹਾਂ ਦੱਸੋ, ਠੀਕ ਹੈ, ਹਾਂ ਬੋਲੋ, ਇਹ ਚੀਜ਼ ਰਹਿ ਗਈ ਆ, ਜੀ ਖਤਮ ਹੋ ਚੁੱਕਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਇਹ ਚੀਜ਼ਾਂ ਖਤਮ ਹੋ ਗਈਆਂ, ਇਲਮ ਖਤਮ ਹੋ ਗਿਆ ਵੀਰੇ ਦੁਨੀਆ 'ਚ ਹੈ ਨਾ। ਜਿਹੜੀ ਆ ਜਿੰਨ ਜਿੰਨੀ ਤਰੱਕੀ ਕੀਤੀ ਹੈ ਸਾਇੰਸ ਨੇ, ਉਨੀ ਜ਼ਿਆਦਾ ਲੋਕਾਂ ਦੀ ਬੁੱਧੀ ਮਾਰੀ ਆ। ਸਮਝ ਲਓ ਵੀ ਅੱਜ ਆਪਣਾ ਦੇਸ਼ ਬਹੁਤ ਉੱਚਿਆਂ ਰਾਹਾਂ 'ਤੇ ਆ, ਬਹੁਤ ਟੈਕਨੀਕ ਆ ਗਈ ਹੈ ਨਾ, ਬਟ ਜਿਹੜੇ ਲੋਕ ਨੇ, ਲੋਕਾਂ ਦੀ ਸੋਚ ਦਾ ਮਿਆਰ ਆ ਜਿਹੜਾ ਘੱਟਦਾ ਗਿਆ ਜਿਵੇਂ ਜਿਵੇਂ ਤਰੱਕੀ ਹੁੰਦੀ ਗਈ। ਲੋਕਾਂ ਨੂੰ ਆਪਦੇ ਭੈਣ ਭਾਈ ਦਾ ਨਹੀਂ ਪਤਾ ਹੈ ਨਾ, ਖੂ ਜਿਹੜੇ ਰਿਸ਼ਤੇ ਆ, ਜਿਹੜੇ ਖੂਨਾਂ ਦੇ ਰਿਸ਼ਤੇ ਸੀਗੇ, ਉਹ ਪਾਣੀਆਂ ਦੇ ਰਿਸ਼ਤੇ ਰਹਿ ਗਏ, ਭਾਈ ਭਾਈ ਨਾਲ।
ਹੂੰ ਸੋਸ਼ਲ ਮੀਡੀਆ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ।
ਸੋਸ਼ਲ ਮੀਡੀਆ ਨੂੰ ਕਿਵੇਂ ਦੇਖਦੇ ਹੋ?
ਸੋਸ਼ਲ ਮੀਡੀਆ ਨੂੰ ਵੀਰੇ ਮੈਂ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹਨਾਂ ਨੂੰ ਨੈਗੇਟਿਵ ਨੈਗੇਟਿਵ ਵੇ ਨਾਲ ਦੇਖਦਾ ਵੀ ਮਤਲਬ ਮੈਂ ਉਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰਨਾ ਚਾਹੁੰਦਾ।
ਨੈਗੇਟਿਵ ਕੀ ਦੇਖਿਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ?
ਨੈਗੇਟਿਵ ਵੀਰੇ ਮੈਂ ਇਹੀ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਜਿਹੜਾ ਤਾਂ ਬੰਦਾ ਸਹੀ ਕਲਾਕਾਰ ਆ, ਜਿਹੜੇ ਬੰਦੇ ਕੋਲ ਆਰਟ ਆ, ਕੋਈ ਕਲਾ ਹੈ ਨਾ, ਉਹ ਬੰਦਾ ਟੈਲੈਂਟ ਆ ਜਿਹੜੇ ਬੰਦੇ 'ਚ, ਉਹ ਬੰਦਾ ਪਿੱਛੇ ਰਹਿ ਰਿਹਾ। ਉਹ ਤਾਂ ਉਹਨਾਂ ਨੂੰ ਮਤਲਬ ਸੋਸ਼ਲ ਮੀਡੀਆ ਤੋਂ ਉਹ ਬੰਦਾ ਉੱਪਰ ਜਾ ਹੀ ਨਹੀਂ ਰਿਹਾ। ਅਤੇ ਜਿਹੜੀਆਂ ਚੀਜ਼ਾਂ ਨੇ, ਜਿਹੜਾ ਨੰਗੇਜ ਹੋ ਗਿਆ ਅਤੇ ਕੁੜੀਆਂ ਵੀਡੀਓ ਬਣਾਉਂਦੀਆਂ ਨੇ ਹੈ ਨਾ, ਲੱਕ ਹਿਲਾਉਂਦੀਆਂ ਨੇ ਜਾਂ ਛੋਟੇ ਕੱਪੜੇ ਪਾਉਂਦੀਆਂ ਨੇ ਜਾਂ ਜੋ ਵੀ ਆ, ਜਿੰਨਾ ਉਹਨਾਂ ਨੂੰ ਉਹਨਾਂ ਚੀਜ਼ਾਂ ਨੂੰ ਲੋਕ ਪਸੰਦ ਕਰਦੇ ਨੇ।
ਇੱਕ ਚੀਜ਼ ਕਰਦਾ ਪੁੱਛਦਾ ਤੁਹਾਨੂੰ, ਪਹਿਲਾਂ ਨਾ ਇੱਕ ਮੁੱਖ ਮੰਤਰੀ ਚੱਲਿਆ ਸੀਗਾ, ਲੋਕਾਂ ਨੇ ਉਹਦਾ ਹੱਥ ਫੜਿਆ, ਕਈ ਸਿੰਗਰਾਂ ਨੇ ਫੜਿਆ, ਕਾਹਦੇ ਲਈ?
ਹਾਂਜੀ। ਬਿਲਕੁਲ ਬਿਲਕੁਲ ਜੀ।
ਫੇਮ ਲਈ, ਠੀਕ ਆ। ਫੇਮ ਪਾ ਕੇ ਉਹਨੂੰ ਛੱਡਤਾ, ਹੁਣ ਕਿਉਂ ਨਹੀਂ ਕੋਈ ਹੱਥ ਫੜ ਰਿਹਾ?
ਬਿਲਕੁਲ ਜੀ।
ਫਿਰ ਗੈਸ ਸੋਡੇ ਵਾਲਾ ਚੱਲਿਆ ਸੀਗਾ, ਵੀਹ ਪਰਸੈਂਟ ਗੈਸ ਵਾਲਾ, ਲੋਕਾਂ ਨੇ ਉਹਦਾ ਹੱਥ ਫੜਿਆ, ਫਿਰ ਉਹਨਾਂ ਨੂੰ ਵੀ ਛੱਡਤਾ।
ਸਹੀ ਹੈ ਵੀਰੇ। ਹਾਂਜੀ। ਬਿਲਕੁਲ ਵੀਰੇ।
ਇੱਕ ਟਾਈਮ ਤੇ ਗੋਬਿੰਦਾ ਸਰਦਾਰਾਣੀ ਵੀ ਚੱਲੇ ਸੀ ਵਧੀਆ, ਹੈਨਾ?
ਹਾਂਜੀ ਵੀਰੇ। ਬਿਲਕੁਲ।
ਕਰੇਜ਼ ਸੀਗਾ ਲੋਕਾਂ ਨੂੰ, ਲੋਕੀ ਹੱਸਦੇ ਸੀ ਪਰ ਦੇਖ ਕੇ ਵਧੀਆ, ਚਲੋ ਐਂਟਰਟੇਨਮੈਂਟ ਕਰ ਰਹੇ ਨੇ ਕਿਸੇ ਦਾ, ਵਧੀਆ ਗੱਲ ਹੈ, ਕਿਸੇ ਨੂੰ ਹਸਾਉਣਾ ਬਹੁਤ ਵੱਡੀ ਗੱਲ ਹੁੰਦੀ ਆ।
ਬਿਲਕੁਲ ਬਿਲਕੁਲ ਜੀ। ਹਾਂਜੀ।
ਲੋਕਾਂ ਨੇ ਉਹਨੂੰ ਛੱਡਤਾ, ਠੀਕ ਹੈ, ਸਿੰਗਰਾਂ ਨੇ ਉਹਦਾ ਹੱਥ ਛੱਡਤਾ।
ਬਿਲਕੁਲ ਵੀਰੇ।
ਐਂਡ 'ਚ ਹੁਣ ਕੌਣ ਆ ਗਿਆ?
ਹੁਣ ਹੁਣ ਚੱਲਦੇ ਨੇ ਸੋਨੂੰ ਸੀਤੋ ਵਾਲਾ, ਹੋਰ ਹੋ ਗਏ ਬਹੁਤ, ਮਤਲਬ ਹੈ ਨਾ ਵੀਰੇ, ਉਹ ਚੀਜ਼ਾਂ ਮੈਂ ਯਾਰ ਇਹਨਾਂ ਚੀਜ਼ਾਂ ਨੂੰ ਮੈਂ ਬਿਲਕੁਲ ਪਸੰਦ ਨਹੀਂ ਕਰਦਾ ਹੈ ਨਾ ਜਾਂ।
ਹਾਂ, ਤੁਸੀਂ ਇੱਕ ਗੱਲ ਦੇਖਦੇ ਹੋ, ਤੁਸੀਂ ਉਹਨਾਂ ਨੂੰ ਚੜਾ ਜ਼ਰੂਰ ਦੇ ਰਹੇ ਹੋ, ਚੜਾ ਕੇ ਯਾਰ ਬੰਦੇ ਨੂੰ ਤੁਸੀਂ ਬਿਠਾ ਵੀ ਦਿੰਦੇ ਹੋ ਸਾਰਾ ਕੁਝ, ਉਹਨਾਂ ਦੀ ਮਦਦ ਤਾਂ ਕਰਦੇ ਯਾਰ, ਉਹਨਾਂ ਦੇ ਘਰ ਵੀ ਤਾਂ ਦੇਖ ਲਓ।
ਬਿਲਕੁਲ। ਹਾਂਜੀ ਬਿਲ ਬਿਲਕੁਲ ਜੀ ਬਿਲਕੁਲ।
ਠੀਕ ਆ, ਮੈਂ ਐਜ਼ ਅ ਆਰਟਿਸਟ ਨਹੀਂ ਉਹਨਾਂ ਨੂੰ ਮੰਨਦਾ, ਠੀਕ ਆ, ਪਰ ਇੱਕ ਇਨਸਾਨੀਅਤ ਦੇ ਤੌਰ ਤੇ ਮੈਂ ਇਹ ਚੀਜ਼ ਕਹੂੰਗਾ ਵੀ ਹਾਂ, ਜੇ ਕਿਸੇ ਦਾ ਭਲਾ ਹੋ ਰਿਹਾ ਤਾਂ ਹੋਣ ਦਿਓ, ਜੇ ਉਹ ਚੱਲ ਰਿਹਾ ਤਾਂ ਚੱਲਣ ਦਿਓ।
ਬਿਲਕੁਲ ਵੀਰੇ। ਬਿਲਕੁਲ ਵੀਰੇ। ਹਾਂਜੀ। ਜੇ ਉਹਨਾਂ ਨੂੰ ਕੋਈ ਫਾਈਨੈਂਸ਼ੀਅਲ ਲੋੜ ਆ ਵੀਰੇ, ਉਹਨਾਂ ਦੀ ਲੋੜ ਪੂਰੀ ਕਰੋ ਹੈ ਨਾ।
ਹੂੰ
ਉਹਨਾਂ ਦੇ ਘਰ ਪਾ ਕੇ ਦਿਓ ਜਾਂ ਉਹਨਾਂ ਨੂੰ ਜੋ ਵੀ ਰਾਸ਼ਨ ਪਾਣੀ ਆ ਉਹਨਾਂ ਨੂੰ ਉਹ ਦਿਓ, ਜਾਂ ਉਹਨਾਂ ਦਾ ਕੋਈ ਕੰਮ ਚਲਾ ਕੇ ਦਿਓ ਵੀ ਉਹ ਪੈਸਾ ਕਮਾ ਸਕਣ।
ਇੱਕ ਇੱਕ ਚੀਜ਼ ਹੋਰ, ਉਹ ਸ਼ੋਜ਼ ਤੇ ਜਾਂਦਾ ਸੋਨੂ ਸੀਤੋ ਵਾਲਾ, ਕਿੰਨੀ ਜਨਤਾ ਆਈ ਹੁੰਦੀ ਆ,
ਬਿਲਕੁਲ ਵੀਰੇ। ਹਾਂਜੀ। ਲੱਖਾਂ 'ਚ ਲੋਕ ਹੁੰਦੇ ਆ ਵੀਰੇ।
ਹੁੰਦੇ ਆ। ਉਹ ਆਡੀਅੰਸ ਨੇ ਕਦੇ ਉਹਦਾ ਘਰ ਕਿਉਂ ਨਹੀਂ ਪਾ ਕੇ ਦਿੱਤਾ?
ਉਹ ਆਡੀਅੰਸ ਵੀਰੇ ਬਸ ਉਹਦਾ ਜਿਵੇਂ ਲਾ ਲਓ ਵੀ ਮਜ਼ਾਕ ਉਡਾ ਰਹੇ ਨੇ ਜਾਂ ਬਸ ਸਵਾਦ ਲੈ ਰਹੇ ਨੇ, ਬਸ ਫਨ, ਇੱਕ ਉਹ ਉਹਨੂੰ ਟੋਪਿਕ ਬਣਾ ਲਿਆ ਉਹਨੂੰ ਹਾਸੇ ਦਾ, ਅਤੇ ਉਹ ਚੀਜ਼ਾਂ ਨੇ ਬਸ। ਉਹ ਉਹਨਾਂ 'ਚੋਂ ਕੋਈ ਲੋਕ ਐਂ ਥੋੜ੍ਹਾ ਕਹੂਗਾ, ਉਹਨੂੰ ਅੰਦਰੋਂ ਥੋੜ੍ਹਾ ਪਛਾਣੂਗਾ ਵੀ ਉਹਨੂੰ ਘਰ ਘਰ ਦੀ ਲੋੜ ਆ ਜਾਂ ਉਹਨੂੰ ਪੈਸੇ ਦੀ ਲੋੜ ਆ, ਉਹਦੀ ਲੋੜ ਪੂਰੀ ਕਰੀਏ। ਉਹਨਾਂ ਦਾ ਮਨੋਰੰਜਨ ਹੋ ਰਿਹਾ ਵੀਰੇ।
ਯਾਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਾ ਇੰਨਾ ਕੁਝ ਚੱਲਣ ਤੋਂ ਬਾਅਦ ਮੈਂ ਦੇਖਦਾ ਵਲੌਗਿੰਗ ਵਗੈਰਾ, ਹਰ ਇੱਕ ਬੱਚਾ ਮੈਂ ਵਲੌਗਰ ਬਣਨਾ।
ਹਾਂਜੀ।
ਖਿਡਾਰੀ ਕਿਉਂ ਨਹੀਂ ਬਣਨਾ ਯਾਰ?
ਬਿਲਕੁਲ ਬਿਲਕੁਲ ਵੀਰੇ।
ਖਿਡਾਰੀ ਕਿੱਥੇ ਗਏ?
ਹੂੰ।
ਤਨੂ ਸ਼ਰਮਾ ਵੀ ਸੀਗਾ ਜਿਹਨੂੰ ਕਹਿਣਾ ਕਰਨ ਔਜਲੇ ਨੇ ਪੈਸੇ ਦਿੱਤੇ ਨੇ ਨੌ ਲੱਖ ਰੁਪਇਆ, ਉਹਦੀ ਮਦਦ ਕੀਤੀ ਆ, ਕੀਤੀ ਆਰਟਿਸਟ ਨਹੀਂ ਹੈ ਨਾ ਵੀ, ਉਹ ਖਿਡਾਰੀ ਹੈ ਇੱਕ।
ਹਾਂਜੀ ਵੀਰੇ ਬਿਲਕੁਲ। ਬਿਲਕੁਲ ਵੀਰੇ। ਕੀਤੀ ਹੈ ਵੀਰੇ। ਹਾਂਜੀ।
ਯਾਰ ਖਿਡਾਰੀ ਕਿਉਂ ਨਹੀਂ ਬਣਦੇ ਲੋਕੀ, ਕੀ ਚੱਕਰ ਆ?
ਬਈ ਕਦਰ ਨਹੀਂ ਹੈਗੀ ਵੀਰੇ, ਕਦਰ ਨਹੀਂ ਹੈਗੀ।
ਹੂੰ
ਪਤਾ ਕੀ ਆ, ਹੁਣ ਜਿਹੜੇ ਖਿਡਾਰੀ ਨੇ ਵਧੀਆ ਪਿੰਡਾਂ 'ਚ ਮੁੰਡੇ ਤੁਸੀਂ ਦੇਖਿਓ ਬਹੁਤ ਸੋਹਣੀ ਕ੍ਰਿਕਟ ਖੇਡਦੇ ਆ, ਵੀ ਮਤਲਬ ਵੀ ਪੂਰਾ ਕੰਪੀਟੀਸ਼ਨ ਲੜਦੇ ਆ, ਪਰ ਖਿਡਾਰੀ ਦਾ ਮੁੰਡਾ ਹੀ ਖਿਡਾਰੀ ਕਿਉਂ ਬਣਦਾ? ਪੈਸਾ ਵੀਰੇ, ਪੈਸਾ ਚੱਲਦਾ ਇਹ ਖੇਤਰ 'ਚ।
ਮੈਂ ਇੱਕ ਚੀਜ਼ ਤੈਨੂੰ ਪੁੱਛਦਾ, ਕੱਲ ਨੂੰ ਮੈਂ ਫੋਟੋ ਕਰਾਣੀ ਆ, ਇੱਕ ਸਾਈਡ ਖਿਡਾਰੀ ਹੈ, ਇੱਕ ਸਾਈਡ ਅੱਜ ਮੈਂ ਰੀਲ ਸਟਾਰ ਕਰਾ ਦਿੰਦਾ, ਮੈਂ ਕਿਹਦੇ ਕਰਾਉਂਗਾ?
ਹਾਂਜੀ। ਹਾਂ ਹਾਂਜੀ। ਤੁਸੀਂ ਰੀਅਲ ਸਟਾਰ ਵੱਲ ਜਾਓਗੇ ਵੀਰੇ, ਕਿਉਂਕਿ ਖਿਡਾਰੀਆਂ ਦਾ ਮੁੱਲ ਨਹੀਂ ਹੈਗਾ, ਉਹਨਾਂ ਦੀ ਫੇਸ ਵੈਲਿਊ ਨੂੰ ਅਗਲੇ ਨੂੰ ਐਂ ਹੁੰਦਾ ਉਹ ਚੀਜ਼ ਉਹ ਮਸ਼ਹੂਰ ਆ, ਪਰ ਐਂ ਨਹੀਂ ਨਾ ਪਤਾ ਵੀ ਉਹ ਆਪਣੇ ਦੇਸ਼ ਲਈ ਖੇਡ ਰਿਹਾ, ਉਹ ਆਪਣੇ ਪੰਜਾਬ ਲਈ ਖੇਡ ਰਿਹਾ, ਵੀ ਉਹ ਉਹ ਚੀਜ਼ ਆ ਨਾ ਉਹ।
ਖਿਡਾਰੀ ਤੇ ਤੁਸੀਂ ਫੋਟੋ ਨਹੀਂ ਲਾ ਸਕਦੇ, ਖਿਡਾਰੀ ਨੂੰ ਤੁਸੀਂ ਸਟਾਰ ਨਹੀਂ ਬਣਾ ਸਕਦੇ, ਕਿਉਂ?
ਹਾਂਜੀ। ਬਿਲਕੁਲ ਵੀਰੇ।
ਅਚੀ ਅਸਲੀ ਜਿਹੜੀ ਅਚੀਵਮੈਂਟ ਹੈ ਉਹਨੇ ਕੀਤੀ ਹੁੰਦੀ ਹੈ, ਹੈਨਾ?
ਹਾਂਜੀ।
ਅਚੀਵਮੈਂਟ ਉਹਨੇ ਪ੍ਰਾਪਤ ਕੀਤੀ ਹੁੰਦੀ ਹੈ, ਤੁਸੀਂ ਉਹਨੂੰ ਛੱਡ ਕੇ ਤੁਸੀਂ ਦੂਜੇ ਬੰਦੇ ਨੂੰ ਅਚੀਵਮੈਂਟਸ ਦੇ ਰਹੇ ਹੋ ਜਿਹਨੇ ਕੁਝ ਕੀਤਾ ਵੀ ਨਹੀਂ ਹੁੰਦਾ ਯਾਰ।
ਬਿਲਕੁਲ ਵੀਰੇ। ਯੂਥ।
ਕੱਲ ਨੂੰ ਮੈਂ ਕਹਿੰਦਾ ਤੂੰ ਇੱਥੇ ਬੈਠੇ ਵੀਡੀਓ ਪਾ, ਇੱਕ ਸੋਹਣੀ ਜਿਹੀ ਕੁੜੀ ਲੈ ਕੇ ਆ ਪਿੱਛੇ, ਠੀਕ ਹੈ, ਨਾਲ ਤੂੰ ਥੋੜਾ ਜਿਹਾ ਕੁਝ ਗਲਤ ਮਤਲਬ ਗਾ ਉਹਦੀ, ਦੇਖ ਸਵੇਰ ਤੱਕ ਮਿਲੀਅਨ ਲਾਈਕ ਹੈ ਹੈਗੇ ਨਾ।
ਹਾਂਜੀ। ਹਾਂਜੀ। ਬਿਲਕੁਲ ਵੀਰੇ, ਮਿਲੀਅਨ 'ਚ ਜਾਊਗੀ। ਹਾਂਜੀ।
ਹੁਣ ਇੱਕ ਖਿਡਾਰੀ ਲੈ ਕੇ ਆ, ਉਹਨੂੰ ਬਿਠਾ, ਉਹਦੀ ਫਾਈਨੈਂਸ਼ੀਅਲੀ ਪ੍ਰੋਬਲਮ ਦੱਸ ਦੇ, ਉਹਨੂੰ ਇਹ ਦੱਸ ਦੇ ਵੀ ਹਾਂ ਉਹ ਨੈਸ਼ਨਲ ਖੇਡ ਕੇ ਆਇਆ, ਵੀ ਉਹਨੂੰ ਕੋਈ ਜੌਬ ਨਹੀਂ ਮਿਲ ਰਹੀ।
ਹਾਂਜੀ। ਹਾਂਜੀ।
ਮੈਂ ਕਹਿੰਦਾ ਯਾਰ ਇੱਕ ਦੋ ਮਸਾਂ ਲਾਈਕ ਹੋਣਗੇ, ਉਹ ਵੀ ਹੋਣਗੇ, ਫਿਰ ਉਸ ਤੋਂ ਬਾਅਦ ਕਮੈਂਟ ਵੀ ਵਾਹਿਗੁਰੂ ਮਿਹਰ ਕਰੇ।
ਬਿਲਕੁਲ ਵੀਰੇ।
ਯਾਰ ਵਾਹਿਗੁਰੂ ਮਿਹਰ ਕਰੇ ਕਮੈਂਟ ਕਰਨ ਨਾਲ ਤੁਹਾਡਾ ਹੋ ਜਾਏਗਾ?
ਬਿਲਕੁਲ। ਨਹੀਂ ਵੀਰੇ, ਇਹ ਤਾਂ ਹਾਲਾਤਾਂ ਨੂੰ ਸਮਝਦਾ ਕੋਈ ਕੋਈ ਹੈ ਵੀਰੇ, ਹਨਾ, ਦੇਖਦੇ ਸਾਰੇ ਆ।
ਹੁਣ ਮੈਂ ਤੈਨੂੰ ਕਹਾਂ ਕੱਲ ਨੂੰ ਤੈਨੂੰ ਪੈਸੇ ਦੀ ਲੋੜ ਹੈ, ਮੈਂ ਕਹਿੰਦਾ ਵਾਹਿਗੁਰੂ ਮਿਹਰ ਕਰੇ।
ਹਾਂਜੀ। ਬਿਲਕੁਲ ਵੀਰੇ, ਐਂ ਤਾਂ ਪੈਸਾ ਮਿਲਣ ਨਹੀਂ ਲੱਗਿਆ, ਹਨਾ। ਤੇ ਚਲੋ ਜੋ ਜੋ ਵੀ ਆ, ਜੋ ਟੈਲੈਂਟ ਆ ਬੰਦੇ 'ਚ, ਜੇ ਬੰਦਾ ਕੋਈ ਪਿੱਛੇ ਰਹਿ ਵੀ ਗਿਆ ਤਾਂ ਉਹਦੀ ਬਾਂਹ ਫੜ ਕੇ ਉਹਨੂੰ ਅੱਗੇ ਲੈ ਕੇ ਜਾਓ, ਉਹਨੂੰ ਸਮਝਾਓ ਵੀ ਤੇਰੇ 'ਚ ਆਹ ਕਮੀਆਂ ਨੇ, ਹਨਾ, ਤੇ ਨਾਲ ਬਾਂਹ ਫੜੋ ਉਹਦੀ, ਜੋ ਵੀ ਆ ਜਿੰਨਾ ਵੀ ਹੋ ਸਕੇ ਉਹਦਾ ਕਰੋ।
ਹੂੰ ਹੂੰ
ਵਾਹਿਗੁਰੂ ਮਿਹਰ ਕਰੋ ਕਰਨ ਨਾਲ ਤਾਂ ਕੁਛ ਹੁੰਦਾ ਨਹੀਂ।
ਮੈਂ ਨਾ ਇੱਕ ਚੀਜ਼ ਜ਼ਿੰਦਗੀ 'ਚ ਮੈਂ ਹੁਣੇ ਆਉਂਦੇ ਹੋਏ ਦੇਖਦਾ ਸੀਗਾ, ਪਰਸੋਂ ਦੀ ਗੱਲ ਆ, ਮੈਂ ਪਾਣੀ ਦੀ ਬੋਤਲ ਲੈਣ ਗਿਆ ਬੱਸ ਤੋਂ ਉਤਰ ਕੇ,
ਹਾਂਜੀ ਵੀਰੇ। ਅੱਛਾ ਵੀਰੇ।
ਤੇ ਪਾਣੀ ਦੀ ਬੋਤਲ ਲੈ ਰਿਹਾ, ਇੱਕ ਬਜ਼ੁਰਗ ਅੰਕਲ ਸਰਦਾਰ ਆਇਆ, ਕਹਿੰਦਾ ਜੀ ਸਿਗਰਟ ਦਿਓ ਮੈਨੂੰ।
ਹਾਂਜੀ। ਅੱਛਾ ਜੀ।
ਮੈਂ ਦੇਖਾਂ, ਮੈਂ ਕਿਹਾ ਯਾਰ ਐਡਾ ਸਿਆਣਾ ਬਾਣਾ ਬੰਦਾ ਹੋ ਗਿਆ ਨਾ, ਸਿਗਰਟ ਮੰਗ ਰਿਹਾ।
ਹਾਂਜੀ। ਹਾਂਜੀ।
ਤੇ ਉਹਨੇ ਕਿੱਥੇ ਕਹਿਤਾ ਵੀ ਸੱਤ ਰੁਪਏ ਦੀ ਆ, ਨਾ ਹੀ ਮੈਂ ਤਾਂ ਛੇ ਦੀ ਲੈਣੀ ਆ, ਮੈਂ ਛੇ ਦੀ ਲੈਣਾ ਆ।
ਅੱਛਾ ਜੀ। ਅੱਛਾ।
ਮੈਂ ਕਿਹਾ ਯਾਰ ਇੰਨਾ ਹਿਸਾਬ ਪੱਕਾ ਵੀ ਇਹਨੂੰ ਪਤਾ ਵੀ ਇਹ ਛੇ ਦੀ ਛੇ ਛੇ ਦੀ ਲੈਣੀ ਹੈ ਇਹਨੇ।
ਹੂੰ। ਬਿਲਕੁਲ।
ਮਤਲਬ ਦੇਖ, ਮੈਂ ਉੱਥੇ ਦੇਖਾਂ, ਮੈਂ ਕਿਹਾ ਯਾਰ ਮੈਂ ਉੱਥੋਂ ਆਉਂਦੇ ਹੋਏ ਸੋਚਾਂ, ਮੈਂ ਕਿਹਾ ਯਾਰ ਇੰਨਾ ਸਰਦਾਰ, ਵਧੀਆ ਸਰਦਾਰ ਬੰਦਾ ਹਨਾ, ਦਾੜੀ ਵਗੈਰਾ ਮੁੱਛ ਵਗੈਰਾ ਤੇ ਬਜ਼ੁਰਗ, ਠੀਕ ਹੈ, ਉਹਨਾਂ ਨੂੰ ਤਾਂ ਚਲੋ ਹੁਣ ਹੋਣੀ ਚਾਹੀਦੀ ਹੈ ਹਨਾ ਵੀ ਆਪਣੇ ਤੋਂ ਵੱਡੇ ਨੇ।
ਹਾਂਜੀ। ਬਿਲਕੁਲ। ਬਿਲਕੁਲ ਜੀ।
ਮੈਂ ਦੇਖਾਂ ਵੀ ਅਸੀਂ ਕੀ ਦੇਖ ਰਹੇ ਹਾਂ ਵੀ ਇੱਕ ਬਜ਼ੁਰਗ ਹੀ ਕਹਿ ਰਿਹਾ ਵੀ ਮੈਨੂੰ ਸਿਗਰਟ ਨਹੀਂ ਮਾੜਾ, ਸਰਦਾਰ ਹੋ ਕੇ ਵੀ।
ਹੂੰ। ਬਿਲਕੁਲ ਵੀਰੇ।
ਠੀਕ ਹੈ ਯਾਰ, ਹਰ ਇੱਕ ਦੀ ਲਾਈਫ ਹੈ, ਆਪਾਂ ਕਿਸੇ ਨੂੰ ਬੋਲ ਨਹੀਂ ਸਕਦੇ, ਪਰ ਯਾਰ ਕੱਲ ਗਲਤ ਇੰਪ੍ਰੈਸ਼ਨ ਪੈਂਦਾ ਨਾ।
ਹਾਂਜੀ। ਬਿਲਕੁਲ ਜੀ। ਪਰ ਗਲਤ ਇੰਪ੍ਰੈਸ਼ਨ ਤੁਹਾਡੇ 'ਤੇ ਪਿਆ ਨਾ ਤੁਹਾਡੇ।
ਮੇਰੀ ਥਾਂ ਤੇ ਮੇਰੀ ਥਾਂ ਤੇ ਕੋਈ ਹੋਰ ਜਾਂਦਾ ਜਵਾਕ,
ਬਿਲਕੁਲ ਜੀ। ਬਿਲਕੁਲ ਵੀਰੇ। ਇਹ ਤਾਂ ਫਿਰ ਇਹ ਤਾਂ ਕਲੰਕ ਹੋ ਗਿਆ ਨਾ ਵੀਰੇ, ਇਹ ਤਾਂ ਆਪਣੇ ਰਿਲੀਜੀਅਸ 'ਤੇ, ਹੈ ਨਾ, ਚਾਹੇ ਰਿਲੀਜਨ ਨੂੰ ਫੋਲੋ ਕਰੀਏ ਨਾ ਕਰੀਏ ਵੀਰੇ, ਹੈ ਨਾ। ਉਹਨੇ ਪੱਗ ਬੰਨੀ ਸੀ, ਤੁਸੀਂ ਕਿਹਾ ਸਰਦਾਰ ਸੀ। ਅਤੇ ਹਾਂਜੀ।
ਉਹ ਬੰਦੇ ਨੂੰ ਡਰ ਨਹੀਂ ਸੀਗਾ ਵੀ ਮੈਂ ਕੋਲ ਖੜਾ।
ਹਾਂਜੀ।
ਇਹ ਚੀਜ਼ਾਂ ਆਪਣੀ ਖਤਮ ਹੋ ਚੁੱਕੀਆਂ ਨੇ ਕਿ ਬੰਦੇ ਨੂੰ ਡਰ ਹੁੰਦਾ ਸੀਗਾ ਪਹਿਲਾਂ ਵੀ ਯਾਰ ਸਰਦਾਰ ਖੜਾ ਯਾਰ ਇੱਥੇ ਬੀੜੀ ਨਹੀਂ ਪੀਣੀ ਹੈਨਾ, ਜਾਂ ਫਿਰ ਸਰਦਾਰ ਖੜਾ ਯਾਰ ਇੱਥੇ ਜਰਦਾ ਜੁਰਦਾ ਨਹੀਂ ਲਾਣਾ, ਇਹਨੇ ਦੱਸ ਦੇਣਾ ਆ ਵੀ ਹਾਂ ਹੁੰਦਾ ਕੀ ਆ ਸਰਦਾਰ।
ਬਿਲਕੁਲ। ਉਹੀ ਤਾਂ ਵੀਰੇ, ਇਹੀ ਤਾਂ ਸੰਗ ਸ਼ਰਮ ਖਤਮ। ਹਾਂਜੀ।
ਅੱਜ ਉਹ ਮੇਰੇ ਖਿਆਲ ਨਾਲ ਆਪਣੀ ਜ਼ਮੀਰਾਂ ਮਰ ਚੁੱਕੀਆਂ ਨੇ ਹੈਨਾ।
ਬਿਲਕੁਲ ਵੀਰੇ।
ਅੱਛਾ ਇੱਕ ਚੀਜ਼ ਹੋਰ ਵੀ ਤੁਸੀਂ ਸਾਰਾ ਕੁਝ ਚੱਲੀ ਜਾ ਰਿਹਾ, ਅੱਗੇ ਬਾਰੇ ਕੀ ਸੋਚਿਆ ਹੁਣ?
ਅੱਗੇ ਬਾਰੇ ਵੀਰੇ ਮੈਂ ਸਟੱਡੀ ਕਰ ਰਿਹਾ, ਮਤਲਬ ਐਗਜ਼ਾਮਸ ਦੀ ਤਿਆਰੀ ਕਰ ਰਿਹਾ ਅਤੇ ਨਾਲ ਨਾਲ ਮੈਨੂੰ ਲਿਖਣ ਦਾ ਸ਼ੌਂਕ ਆ ਵੀ ਮਤਲਬ ਮੈਂ ਵਧੀਆ ਜਿਹੜੇ ਵੱਡੇ ਇਨਫਲੂਐਂਸਰ ਨੇ, ਵਧੀਆ ਤਕੜੇ ਜਿਨ੍ਹਾਂ ਦਾ ਨਾਮ ਆ, ਐਕਸ ਦਿਓਲ ਹੋ ਗਿਆ ਜਾਂ ਹੋਰ ਕਾਫੀ ਹੋ ਗਏ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਲੱਖ ਫੋਲੋਅਰ ਨੇ, ਉਹਨਾਂ ਨੂੰ ਲਿਖ ਕੇ ਦਿੰਦਾ ਅਤੇ ਉਹਨਾਂ ਨੇ ਮੇਰੀਆਂ ਸ਼ਾਇਰੀਆਂ ਬੋਲੀਆਂ ਨੇ ਅਤੇ ਬਹੁਤ ਹੋਰ ਇੰਸਟਾਗ੍ਰਾਮ 'ਤੇ ਹੋ ਗਏ ਜਾਂ।
ਹੂੰ ਇਨਫਲੂਐਂਸਰ ਨੇ ਤੈਨੂੰ ਕੀ ਦੇਤਾ?
ਇਨਫਲੂਐਂਸਰ ਨੇ ਮੈਨੂੰ ਵੀਰੇ ਵਾਹ ਵਾਹ ਦੇਤੀ ਹੈ ਨਾ, ਉਹ ਬਸ ਵਾਹ ਵਾਹ ਮਿਲੀ ਆ, ਹੋਰ ਕੁਛ ਨਹੀਂ ਮਿਲਿਆ।
ਵਾਹ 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 ਨਾਲ ਤੇਰਾ ਚੱਲ ਪਿਆ, ਜਿਵੇਂ ਹੁਣ ਮੈਂ ਤੈਨੂੰ ਕਿਹਾ ਸੀ ਵਾਹਿਗੁਰੂ ਮਿਹਰ ਕਰੇ ਨਾ ਹੋ ਜਾਂਦਾ ਆ, ਵਾਹ ਨਾਲ ਤੇਰਾ ਘਰ ਚੱਲ ਰਿਹਾ?
ਬ- ਵਾਹ ਨਾਲ ਨਹੀਂ ਵੀਰੇ ਘਰ ਚੱਲਦੇ ਹੈ ਨਾ। ਚੱਲ ਆਪਾਂ ਵੀਰੇ ਫਾਈਨੈਂਸ਼ੀਅਲੀ ਕਿਸੇ ਤੋਂ ਮੰਗਿਆ ਵੀ ਨਹੀਂ ਹੈ ਨਾ। ਚਲੋ ਮੈਂ ਮੇਰੇ 'ਚ ਆਰਟ ਆ ਵੀਰੇ, ਮੇਰੇ 'ਚ ਕਲਾ ਹੈ ਨਾ, ਮੈਂ ਲਿਖਦਾ, ਮੈਂ ਤੁਹਾਨੂੰ ਲਿਖ ਕੇ ਦੇਤਾ।
ਪਰ ਆਪਣੀ ਕਲਾ ਦਾ ਮੁੱਲ ਪਾਉਣਾ ਬੰਦੇ ਨੂੰ ਸਿੱਖਣਾ ਚਾਹੀਦਾ।
ਕਲਾ ਦਾ ਕਲਾ ਦਾ ਮੁੱਲ ਪਾਉਣਾ ਚਾਹੀਦਾ, ਬਟ ਚਲੋ ਮੰਨਦੇ ਹਾਂ ਵੀ ਤੁਹਾਡਾ ਨਾਮ ਆ, ਤੁਹਾਡਾ ਤੁਹਾਨੂੰ ਚਾਰ ਬੰਦੇ ਜਾਣਦੇ ਆ ਹੈ ਨਾ, ਫੇਮਸ ਹੋ ਤੁਸੀਂ।
ਹੂੰ
ਮੈਂ ਤੁਹਾਡੇ ਤੋਂ ਪੈਸੇ ਨਹੀਂ ਵੀ ਮੰਗੇ ਤਾਂ ਤੁਹਾਡਾ ਹੱਕ ਬਣਦਾ ਵੀ ਚਲੋ ਮੈਂ ਤੁਹਾਡੇ ਤੋਂ ਥੱਲੇ ਆ, ਮੇਰੀ ਬਾਂਹ ਫੜ ਕੇ ਆਪਦੇ ਨਾਲ ਤੋਰੋ ਮੈਨੂੰ ਹੈ ਨਾ। ਵੀ ਮਤਲਬ ਇੱਕ ਜੋ ਥੱਲੇ ਆ ਉਹਦੀ ਬਾਂਹ ਜ਼ਰੂਰ ਫੜੀਏ, ਮਤਲਬ ਅੱਗੇ ਲੈ ਕੇ ਜਾਈਏ। ਅੱਜ ਕੱਲ੍ਹ ਜਿਹੜਾ ਯੂਥ ਆ ਨਾ, ਉਹ ਵੀਰੇ ਚ ਮਤਲਬ ਇਹ ਚੀਜ਼ ਨੂੰ ਅੱਗੇ ਨਹੀਂ ਲੈ ਕੇ ਜਾ ਰਿਹਾ, ਵੀ ਕੋਈ ਕਿਸੇ ਦੀ ਬਾਂਹ ਫੜ ਕੇ ਰਾਜੀ ਨਹੀਂ।
ਹੂੰ ਇੱਕ ਚੀਜ਼ ਦੇਖਦਾ ਵੀ ਯਾਰ, ਪੁਰਾਣੇ ਸਿੰਗਰ ਜਿਹੜੇ ਬੜੇ ਸੋਹਣੇ ਗਾਉਂਦੇ ਸੀਗੇ, ਉਹ ਕਿਤੇ ਭੀੜ 'ਚ ਲੁੱਕ ਚੁੱਕੇ ਨੇ।
ਹਾਂਜੀ।
ਤੇ ਜੇ ਕਹਿੰਦੇ ਆ ਨਾ ਵੀ ਚਲੋ ਨਵਿਆਂ ਦਾ ਦੌਰ ਆਉਂਦਾ, ਪਰ ਨਵਿਆਂ ਦਾ ਦੌਰ ਐਵੇਂ ਆ ਰਿਹਾ ਵੀ ਜਾਨ, ਬੇਬੀ ਸੋਨਾ, ਮੋਨਾ, ਮਤਲਬ ਕੁਛ ਵੀ ਚੱਲ ਰਿਹਾ ਯਾਰ ਅੱਜ ਕੱਲ੍ਹ।
ਹਾਂਜੀ ਬਿਲਕੁਲ ਵੀਰੇ, ਬਸ।
ਉਹ ਕਲਾ ਦੀ ਮੁੱਲ ਨਹੀਂ ਕਿ ਵੀ ਜਿਹੜਾ ਬੰਦਾ ਅਸਲ ਰਿਐਲਿਟੀ 'ਚ ਗਾਉਂਦਾ ਹੋਵੇ, ਜਿਹੜਾ ਬਹੁਤ ਸੋਹਣਾ ਲਿਖਦਾ ਹੋਵੇ, ਉਹਦਾ ਮੁੱਲ ਨਹੀਂਗਾ।
ਹਾਂਜੀ ਬਿਲ ਮੈਂ ਕਹਿੰਦਾ ਵੀਰੇ ਦੋ ਤਿੰਨ ਪਰਸੈਂਟ ਜਿਹੜੇ ਸਿੰਗਰ ਹੋਣਗੇ ਜਿਹੜੇ ਸੁਰ 'ਚ ਗਾਉਂਦੇ ਆ ਜਾਂ ਜਿਨ੍ਹਾਂ ਨੂੰ ਨੌਲੇਜ ਆ ਮਿਊਜ਼ਿਕ ਦੀ ਹੈ ਨਾ।
ਹੂੰ
ਅੱਜ ਕੱਲ੍ਹ ਤਾਂ ਵੀਰੇ ਮਿਕਸਿੰਗ ਚੱਲਦੀ ਹੈ, ਸਾਰਾ ਕੁਛ ਚੱਲਦਾ, ਬਸ ਨਾਮ ਦੇ ਸਿੰਗਰ ਨੇ, ਪੈਸਾ ਚੱਲਦਾ, ਫੇਮਸ ਨੇ।
ਤੁਸੀਂ ਕਦੇ ਸੋਚਿਆ ਰਾਈਟਰ ਹੋ ਕੇ ਵੀ ਯਾਰ ਅੱਜ ਕੱਲ੍ਹ ਕੀ ਚੱਲ ਰਿਹਾ ਆ, ਵੀ ਦੁਨੀਆ ਕੀ ਦੇਖ ਰਹੀ ਹੈ ਤੇ ਸਾਡਾ ਕੀ ਬਣੂਗਾ?
ਬਸ ਵੀਰੇ ਹੁਣ ਤਾਂ ਆਪਾਂ ਆਪਦੇ ਵੱਲੋਂ ਵੀਰੇ ਪੂਰਾ ਇੱਦਾਂ ਵੀ ਪੋਜ਼ੀਟਿਵ ਹੀ ਰਹਿਣਾ, ਜਾਂ ਆਪਾਂ ਦੋ ਲੋਕਾਂ ਨੂੰ ਦੇਖ ਕੇ ਰੰਗ ਨਹੀਂ ਬਦਲੇ ਹੈ ਨਾ, ਵੀ ਜੇ ਉਹ ਇਹ ਚੀਜ਼ ਕਰ ਰਿਹਾ ਹੈ ਨਾ, ਉਹਦਾ ਆਪਣੇ 'ਤੇ ਮਾੜਾ ਪ੍ਰਭਾਵ ਪ੍ਰਭਾਵ ਪੈ ਰਿਹਾ, ਆਪਾਂ ਉਸ ਚੀਜ਼ ਨੂੰ ਫੋਲੋ ਨਹੀਂ ਕੀਤਾ।
ਰਾਈਟਰ ਨੂੰ ਖਿਆਲ ਕਿਵੇਂ ਵੜਦੇ ਨੇ?
ਖਿਆਲ ਔੜਦੇ ਨੇ ਵੀਰੇ ਬਸ ਜੋ ਓਬਜ਼ਰਵ ਕਰਦੇ ਹਾਂ ਹੈ ਨਾ। ਹੁਣ ਮੈਂ ਘਰੇ ਪਿਆ ਅਤੇ ਮੈਂ ਦੇਖ ਰਿਹਾ ਹਾਂ ਵੀ ਹੈ ਨਾ ਛੱਤਾਂ ਨੇ ਬਾਲੇ, ਕੱਚੀਆਂ ਛੱਤਾਂ, ਵੀ ਹਾਲਾਤ ਮਾੜੇ ਨੇ ਜਾਂ ਜੋ ਵੀ ਆ, ਉਹ ਬਸ ਉਹ ਚੀਜ਼ਾਂ ਦਿਮਾਗ 'ਚ ਘੁੰਮਦੀਆਂ ਨੇ ਹੈ ਨਾ, ਘੁੰਮੀ ਜਾਂਦੀਆਂ ਨੇ। ਜਦੋਂ ਤੱਕ ਕੁਛ ਨਾ ਲਿਖੀਏ ਉਹਨੇ ਘੁੰਮੀ ਜਾਣਾ, ਅਤੇ ਉਹ ਚੀਜ਼ਾਂ ਨੂੰ ਜਦੋਂ ਤੱਕ ਨਾ ਲਿਖੀਏ ਉਹ ਚੀਜ਼ਾਂ ਨੇ ਘੁੰਮੀ ਜਾਣਾ, ਉਹਨੇ ਹਲੂਆ ਬਣੀ ਜਾਣਾ ਦਿਮਾਗ 'ਚ।
ਹੂੰ ਕੋਈ ਗੱਲ ਆਈ ਸੀਗੀ ਚੇਤੇ ਵੀ ਹਾਂ ਕਿਸੇ ਖਿਆਲ ਨੂੰ ਯਾਦ ਰਹਿ ਜਾਂਦੀ ਹੈ ਨਾ ਬੰਦੇ ਨੂੰ, ਕੋਈ ਹੋਵੇ ਦਿਲ ਦੇ ਕਰੀਬ, ਯਾਰ ਇਹ ਚੀਜ਼ ਵਧੀਆ ਸੀ ਮੇਰੀ ਜ਼ਿੰਦਗੀ 'ਚ, ਇਹ ਪਲ ਵੀ ਵਧੀਆ ਸੀ ਤੇ ਮੈਂ ਉਸ ਚੀਜ਼ ਤੇ ਇਹ ਚੀਜ਼ ਲਿਖੀ ਆ।
ਹਾਂਜੀ ਬਿਲਕੁਲ ਵੀਰੇ। ਹਾਂਜੀ ਵੀਰੇ, ਮੈਂ ਇੱਕ ਲਿਖੀ ਆ ਨਾ ਵੀ ਮਤਲਬ ਇੱਕ ਜਿਹੜੀ ਲਾਈਫ ਹੁੰਦੀ ਹੈ ਨਾ, ਹੁਣ ਜਿਵੇਂ ਜਵਾਨੀ ਆ ਵੀਰੇ ਹੈ ਨਾ, ਫਨ ਸ਼ਨ ਕਰਨ ਦੀ ਉਮਰ ਹੁੰਦੀ ਆ, ਬਟ ਜਿਹੜੇ ਘਰਾਂ ਤੋਂ ਗਰੀਬ ਨੇ ਹੈ ਨਾ, ਹਾਲਾਤਾਂ ਦੇ ਮਾਰੇ ਹੋਏ ਨੇ, ਉਹਨਾਂ ਨੂੰ ਮਤਲਬ ਕੰਮਕਾਰ ਜ਼ਰੂਰੀ ਹੁੰਦਾ ਸਾਰਾ ਕੁਛ ਛੱਡ ਕੇ ਹੈ ਨਾ।
ਹੂੰ
ਅਤੇ ਉਹ ਚੀਜ਼ 'ਤੇ ਮੈਂ ਕੁਛ ਲਿਖਿਆ ਸੀਗਾ ਵੀ ਕਰਮਾਂ ਦੇ ਦੁੱਖ ਕਲਮਾਂ ਦੇ ਨਾਲ ਲੱਥ ਕੇ ਵਰ ਕੇ ਰੋਵਾਂ ਮੈਂ, ਖਾਮਖਾਹ ਮਾਂ ਵੀ ਤੰਗ ਹੋਊ ਜੇ ਅੱਖਾਂ ਭਰ ਕੇ ਰੋਵਾਂ ਮੈਂ, ਮਜਬੂਰੀਆਂ ਬੜੀਆਂ ਕਰਕੇ ਅੜੀਆਂ ਘਰ ਰਹਿ ਸਕਦੇ ਨਹੀਂ, ਚਿੱਤ ਕਰਦਾ ਕਿ ਇੱਕ ਦਿਨ ਕੰਮ ਤੋਂ ਛੁੱਟੀ ਕਰਕੇ ਰੋਵਾਂ ਮੈਂ।
ਕਿਆ ਬਾਤ। ਅੱਛਾ, ਇੱਕ ਚੀਜ਼ ਹੋਰ ਵੀ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਨੇ ਆਪਣੇ ਫੈਨ ਜਾਂ ਫਿਰ ਕੋਈ ਯੂਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਜਾਂਦੇ ਜਾਂਦੇ ਬਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਟੈਲੈਂਟ ਆ ਉਹਨੂੰ ਆਪਾਂ ਹੈ ਨਾ ਵੱਧ ਤੋਂ ਵੱਧ ਟੈਲੈਂਟ ਦੀ ਕਦਰ ਕਰੀਏ, ਜਾਂ ਜੋ ਵੀ ਆ ਅੱਜ ਕੱਲ੍ਹ ਚੱਲ ਰਿਹਾ ਯੂਥ ਆ ਉਹਦੇ ਪਿੱਛੇ ਲੱਗ ਕੇ ਹੈ ਨਾ ਉਹ ਚੀਜ਼ਾਂ ਆਪਣਾ ਟਾਈਮ ਨਾ ਵੇਸਟ ਕਰੀਏ।
ਹੂੰ। ਅੱਛਾ, ਜਾਂਦੇ ਜਾਂਦੇ ਦੋ ਸ਼ਾਇਰੀਆਂ ਸੁਣਾ ਦਿਓ ਆਪਣੀ।
ਇੱਕ ਸ਼ਾਇਰੀ ਵੀਰੇ ਮੇਰੇ ਦਿਲ ਦੇ ਕਰੀਬ ਆ, ਮੈਂ ਤੁਹਾਨੂੰ ਸੁਣਾਉਣਾ। ਸਾਡਿਆਂ ਖਾਬਾਂ ਨਾਲੋਂ ਮਹਿੰਗੇ ਤੇਰੇ ਛੱਲੇ ਨੀ, ਕੱਚੀਆਂ ਨੇ ਛੱਤਾਂ ਤਾਈਓ ਉੱਚੇ ਹੋ ਕੇ ਚੱਲੇ ਨੀ।
ਹੂੰ ਹੂੰ
ਤੇਰਾ ਪੁੱਛਦਾ ਸੀ ਪਿਓ ਕੰਮਕਾਰ ਘਰ-ਬਾਰ ਮੇਰਾ, ਕਹਿ ਸੀ ਮੈਂ ਸ਼ਾਇਰੀ ਤੋਂ ਬਗੈਰ ਕੁਛ ਪੱਲੇ ਨਹੀਂ।
ਹੂੰ। ਕੀ ਬਾਤ ਹੈ।
ਜਵਾਨੀ ਸੀ ਤੇਰੇ ਕੋਲ ਮੇਰੀ, ਤੂੰ ਕੱਲੀ ਨਹੀਂ ਗਈ। ਕਹਿੰਦਾ ਇੰਨੇ ਦੁੱਖ ਝੋਲੀ ਪਾਏ ਤੂੰ, ਜਿੰਨੇ ਵੀ ਲਿਖਦਾ ਥੋੜ੍ਹੇ ਨੇ। ਚਿੱਟਾ ਕਫਨ ਸਜਾਤਾ ਸੀ ਤੇਰੇ ਨਾਭੀ ਰੰਗ ਦੇ ਜੋੜੇ ਨੇ। ਇੱਕ ਵੀਰੇ ਸ਼ਾਇਰੀ ਸੀ, ਕਹਿੰਦਾ ਕੁੱਲੀਆਂ ਦਾ ਰੋਹਬ ਕਦੋਂ ਤਾਜਾਂ ਉੱਤੇ ਚੱਲਦਾ, ਮੁਹੱਬਤਾਂ ਦਾ ਜ਼ੋਰ ਨਹੀਂ ਜਹਾਜ਼ਾਂ ਉੱਤੇ ਚੱਲਦਾ।
ਹੂੰ ਹੂੰ
ਕਹਿੰਦਾ ਚੱਕਰ ਮੋਹ ਮਾਇਆ ਦਾ ਕੀ ਲੈਣਾ ਚੰਗੇ ਮੰਦੇ ਤੋਂ, ਪਿਆਰ ਖੋਹਣਾ ਸੌਖਾ ਏ ਦਿਹਾੜੀਦਾਰ ਬੰਦੇ ਤੋਂ।
ਹੂੰ
ਇੱਕ ਰੋਮਾਂਟਿਕ ਜਿਹੀ ਸ਼ਾਇਰੀ ਲਿਖੀ ਸੀ, ਮੁੰਡਾ ਕੀ ਕਹਿੰਦਾ, ਕਹਿੰਦਾ ਪਾਣੀ ਵਾਂਗ ਨਹੀਂ ਸੌਖੇ ਟੁੱਟਦੇ, ਇਹ ਮੁਹੱਬਤਾਂ ਦੇ ਬੰਨ੍ਹ ਹੁੰਦੇ ਨੇ। ਮੇਰੀਆਂ ਗੱਲਾਂ ਸੁਣਦੀਆਂ ਕਿਉਂ ਨਹੀਂ ਜੇ ਕੰਧਾਂ ਦੇ ਕੰਨ ਹੁੰਦੇ ਨੇ। ਕਹਿੰਦਾ ਮਹਿਬੂਬ ਜਿਨ੍ਹਾਂ ਦਾ ਇੱਕ ਹੀ ਹੋਵੇ ਉਹ ਤਾਂ ਆਸ਼ਿਕ ਧੰਨ ਹੁੰਦੇ ਨੇ। ਕਹਿੰਦਾ ਉਹਨੂੰ ਤੱਕ ਕੇ ਇੰਝ ਲੱਗਿਆ ਕਿ ਧਰਤੀ 'ਤੇ ਵੀ ਚੰਨ ਹੁੰਦੇ ਨੇ। ਇੱਕ ਵੀਰੇ ਮੈਂ ਇੱਕ ਚੀਜ਼ ਲਿਖੀ ਸੀ, ਅੱਜ ਕੱਲ੍ਹ ਜਿਵੇਂ ਪਿਆਰ ਚੱਲਦੇ ਨੇ ਹੈ ਨਾ, ਵੀ ਤੁਸੀਂ ਲਾ ਲਓ ਵੀ ਦੋ ਦੋ ਫੋਨ ਨੇ ਲੋਕਾਂ ਕੋਲ, ਚਾਰ ਚਾਰ ਸਿੰਮ ਨੇ ਅਤੇ ਦੋ ਦੋ WhatsApp ਨੇ, ਚਾਰ ਚਾਰ ਆਈਡੀਆਂ ਬਣਾਈਆਂ ਹੋਈਆਂ।
ਹੂੰ। ਕਿਵੇਂ ਕਿਵੇਂ ਭਾਜੀ ਅੱਜ ਕੱਲ੍ਹ?
ਅੱਜ ਕੱਲ੍ਹ ਦੇ ਪਿਆਰ ਵੀਰੇ ਹੈ ਨਾ, ਚਾਰ ਚਾਰ ਸਿੰਮ ਨੇ ਲੋਕਾਂ ਕੋਲੇ, ਦੋ ਦੋ ਆਈਡੀਆਂ ਬਣਾਈਆਂ ਹੋਈਆਂ ਨੇ ਅਤੇ ਜੀ ਬੀ WhatsApp ਚੱਲਦੀ ਹੈ ਹੈ ਨਾ।
ਹੂੰ ਹੂੰ ਹੂੰ।
ਉਹ ਚੀਜ਼ 'ਤੇ ਕੁਛ ਲਿਖਿਆ ਸੀ ਮੈਂ, ਕਹਿੰਦਾ ਲਾਰਿਆਂ ਦਾ ਜਾਮ ਪੀਂਦੇ ਠੇਕਿਆਂ 'ਚ ਕਿੰਨੇ ਨੇ, ਜੀ ਬੀ WhatsApp ਦੇ ਭੁਲੇਖਿਆਂ 'ਚ ਕਿੰਨੇ ਨੇ, ਕਿਹਦੇ ਕਿਹਦੇ ਖਿਸਕੇ ਨੇ ਕੰਗਣ ਕਲਾਈਆਂ 'ਚੋਂ, ਸੁੱਖ ਜਿਹੀ ਨਾ ਲੱਗੇ ਸਾਲੀ ਲੇਟ ਰਿਪਲਾਈਆਂ 'ਚੋਂ।
ਜੀ। ਹੂੰ ਹੂੰ। ਕੀ ਬਾਤ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰੇ।
ਸੋ ਫੇਰ ਲੈ ਕੇ ਆਵਾਂਗੇ ਇਹ ਜੇ ਕਲਾਕਾਰ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।